ਤੁਸੀਂ ਸਾਨੂੰ ਵੀ ਤੰਗ ਕਰ ਰਹੇ ਹੋ।
I card ਦਿਖਾਓ, I card ਦਿਖਾਓ, ਦਿਖਾਓ I card, ਕੱਢੋ, ਕੱਢੋ I card, I card
I card ਹੈ ਹਮਾਰੇ ਪਾਸ।
ਨਹੀਂ, ਤੁਹਾਡੇ ਨਾਲ ਵਿਦਿਆਰਥੀਆਂ ਨੂੰ ਰੋਕਣ ਦਾ ਆਰਡਰ ਹੈਗਾ ਜਿਨ੍ਹਾਂ ਲਈ ਪਹਿਚਾਣ ਪੱਤਰ ਹੈ?
ਕੱਢੋ। I card ਤਾਂ ਹੁਣ ਨਾ ਅਸੀਂ ਨਹੀਂ ਰੋਕ ਰਹੇ ਇਹਨਾਂ ਨੂੰ।
ਆਹ ਦੇਖੋ, ਦਿਖਾ ਰਹੇ ਨੇ, ਘੰਟਾ ਹੋ ਗਿਆ ਖੜੇ ਨੂੰ ਖੱਜਲ ਖਵਾਰ ਕਰਦੇ।
ਸਾਨੂੰ ਕੀ ਤੰਗ ਕਰ ਰਹੇ ਹੋ?
ਆਹ ਦੇ ਪਹਿਚਾਣ ਪੱਤਰ, ਕੀ ਇਹਨਾਂ ਨੂੰ ਵੀ ਨਹੀਂ ਜਾਣ ਦੋਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ ਅੰਦਰ।
ਜਾਣ ਦੋ ਬਈ, ਜਾਣ ਦੋ।
ਗੇਟ ਖੋਲੋ, ਗੇਟ ਖੋਲੋ। ਇੱਕ ਨੰਬਰ ਤੇ ਨਹੀਂ, ਇੱਥੇ ਤੇ ਜਾਣਦੇ ਅਸੀਂ ਪਾਗਲ
ਗੇਟ ਖੋਲੋ ਨਾ ਹੁਣ ਤਾਂ। ਵਿਦਿਆਰਥੀ ਨੇ, ਇਹ ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ।
ਗੇਟ ਨੰਬਰ ਖੋਲੋ। ਹੈਗਾ ਏ।
ਆਹ ਆਈਡੀ ਕਾਰਡ ਦਿਖਾ ਦਿਓ।
ਆ I card ਹੈ।
ਆਹ ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤਸਵੀਰ ਆ ਜਿਹੜੀ
क्यों रोक रहे हैं ਸਾਨੂੰ ਇਹ? जब ये गेट खुला है, आप क्यों नहीं खोल रहे हमें अंदर जाने के लिए? ਤਿੰਨ ਤੇ ਵੀ ਪੁਲਿਸ ਹੈ, ਜਮੇ ਪੁਲਿਸ ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਬਹੁਤ ਬੁਰਾ ਹਾਲ ਹੈ। ਕਿਉਂ ਨਹੀਂ ਜਾਣਦੇ? ਗੇਟ ਨੰਬਰ 1 ਤੇ ਵੀ ਪੁਲਿਸ ਹੋਊਗੀ ਨਾ, ਜਦ ਕਹਿ ਰਹੇ ਕਿ ਗੇਟ ਨੰਬਰ 1 ਤੇ ਜਾਓ।
ਕੁੜੀ ਇਸ ਸਮੇਂ ਗੇਟ ਟੱਪ ਕੇ ਲੰਘਦੀ ਹੋਈ ਨਜ਼ਰ ਆ ਰਹੀ ਆ। ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ ਜਿਸ ਸਮੇਂ ਜਿਹੜੀ ਧੱਕਾ ਕੀਤਾ ਜਾ ਰਿਹਾ। ਮੈਡਮ, ਕਿਵੇਂ ਰੋਕ ਸਕਦੇ ਹੋ ਤੁਸੀਂ? ਇਹਨਾਂ ਲਈ ਆਈਡੀ ਕਾਰਡ ਆ।
ਬਾਂਹ ਛੱਡ, ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਲਾ ਲਓ।
एक बार पूछ ली यार, बाल नहीं पकड़ रखा मैंने।
ਇਸ ਸਮੇਂ ਅਸੀਂ ਪੰਜਾਬ ਯੂਨੀਵਰਸਿਟੀ ਦੇ ਗੇਟ ਤੇ ਆ, ਤਾਂ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ। ਮੀਡੀਆ ਦੀ ਐਂਟਰੀ ਤੇ ਵੀ ਪਾਬੰਦੀ ਆ, ਤਾਂ ਜਿਹਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਹਰ ਕਿਸੇ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ, ਪਹਿਚਾਣ ਪੱਤਰ ਪੁੱਛਿਆ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਯੂਨੀਵਰਸਿਟੀ ਦੇ ਗੇਟ ਨੰਬਰ 1, 2 ਤੇ 3 ਸਾਰੇ ਗੇਟਾਂ ਨੂੰ ਬੰਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਪੰਜਾਬ ਅਤੇ ਚੰਡੀਗੜ੍ਹ ਦੀ ਹੱਦ ਨੂੰ ਸੀਲ ਕਰਨ ਦੀ ਜਿਹੜੀ ਪੂਰੀ ਤਿਆਰੀ ਹੈ, ਤਾਂ ਵੱਡੀ ਗਿਣਤੀ ਦੇ ਵਿੱਚ ਉਸ ਇਲਾਕੇ ਦੇ ਵਿੱਚ ਵੀ ਫੋਰਸ ਆ ਜਿਹੜੀ ਉਹ ਲਗਾ ਦਿੱਤੀ ਆ। ਗੇਟ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰੀਕੇ ਦੇ ਨਾਲ ਬੰਦ ਕਰ ਦਿੱਤਾ ਗਿਆ। ਗੇਟ ਦੀਆਂ ਤਸਵੀਰਾਂ ਨੇ ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਕੀਤਾ ਗਿਆ। ਅੱਜ ਯੂਨੀਵਰਸਿਟੀ ਦੀ ਕਾਲ ਸੀ, ਤਾਂ ਅਜਿਹੇ ਦੇ ਵਿੱਚ ਕੀ ਸਖਤੀ ਜਿਹੜੀ ਉਹ ਕੀਤੀ ਹੋਈ ਨਜ਼ਰ ਆ ਰਹੀ ਹੈ। ਤਸਵੀਰਾਂ ਜਿਹੜੀਆਂ ਚੰਡੀਗੜ੍ਹ ਦੀਆਂ ਨੇ, ਜਿੱਥੇ ਕਿ ਇਸ ਸਮੇਂ ਜਿਹੜੇ ਗੇਟ ਨੇ ਉਹ ਬੰਦ ਕਰ ਦਿੱਤੇ ਗਏ ਨੇ, ਕਿਉਂਕਿ ਪਹਿਲਾਂ ਹੀ ਹਦਾਇਤ ਜਾਰੀ ਹੋ ਚੁੱਕੀ ਸੀ ਕਿ ਗੱਡੀਆਂ ਦੇ ਉੱਤੇ ਸਟਿੱਕਰ ਲੱਗੇ ਹੋਣੇ ਚਾਹੀਦੇ ਨੇ ਚੰਡੀਗੜ੍ਹ ਕੈਂਪਸ ਦੇ, ਤੇ ਇਸ ਤੋਂ ਇਲਾਵਾ ਪਹਿਚਾਣ ਪੱਤਰ ਜਿਹੜਾ ਵਿਦਿਆਰਥੀਆਂ ਦਾ। ਤਸਵੀਰ ਤੁਹਾਨੂੰ ਇਸ ਸਮੇਂ ਦਿਖਾ ਦਿੰਦੇ ਆ ਜਿੱਥੇ ਕਿ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ। ਗੇਟ ਯੂਨੀਵਰਸਿਟੀ ਦੇ ਜਿਹੜੇ ਬੰਦ ਕਰ ਦਿੱਤੇ ਗਏ ਨੇ। ਅੱਜ ਵੱਡੀ ਕਾਲ ਸੀ ਜਿੱਥੇ ਕਿ ਸੈਨੇਟ ਚੋਣਾਂ ਦੀ ਮੰਗ ਹੋ ਰਹੀ ਹੈ। ਪਿਛਲੇ ਦਿਨ ਨੋਟੀਫਿਕੇਸ਼ਨ ਜਿਹੜਾ ਜਾਰੀ ਹੋਇਆ ਸੀ ਉਸ ਨੂੰ ਸਰਕਾਰ ਨੇ ਰੱਦ ਜ਼ਰੂਰ ਕਰ ਦਿੱਤਾ, ਪਰ ਫਿਲਹਾਲ ਵਿਦਿਆਰਥੀ ਮੰਗ ਕਰ ਰਹੇ ਨੇ ਕਿ ਸੈਨੇਟ ਚੋਣਾਂ ਨੂੰ ਬਹਾਲ ਕੀਤਾ ਜਾਵੇ, ਸ਼ਡਿਊਲ ਜਾਰੀ ਕੀਤਾ ਜਾਵੇ। ਵੱਡੇ ਪੱਧਰ ਤੇ ਪੰਜਾਬ ਦੇ ਵਿੱਚੋਂ ਧਾਰਮਿਕ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਥਾਂ ਦੇ ਉੱਤੇ ਪਹੁੰਚਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਅੰਬ ਸਾਹਿਬ ਤੋਂ ਅੱਜ ਵੱਡੇ ਕਾਫਲੇ ਨੇ ਜਿਹੜੇ ਚੰਡੀਗੜ੍ਹ ਵੱਲ ਨੂੰ ਚੱਲਣਗੇ, ਪਰ ਉਸ ਤੋਂ ਪਹਿਲਾਂ ਸੁਰੱਖਿਆ ਦੇ ਪੂਰੇ ਪੁਖਤਾ ਪ੍ਰਬੰਧ ਕਰ ਦਿੱਤੇ ਨੇ। ਚੰਡੀਗੜ੍ਹ ਪੁਲਿਸ ਅਲਰਟ ਤੇ ਆ, ਬੱਸਾਂ ਲਗਾ ਦਿੱਤੀਆਂ ਗਈਆਂ ਨੇ। ਰੂਟ ਨੇ ਜਿਹੜੇ ਸਾਰੇ ਯੂਨੀਵਰਸਿਟੀ ਦੇ ਅੰਦਰ ਦਾਖਲ ਹੋਣ ਵਾਲੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਹੁਣ ਧਰਨੇ ਤੇ ਪਹੁੰਚਣ ਵਾਲੇ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਖੱਜਲ ਖੁਆਰੀ ਦਾ ਸਾਹਮਣਾ ਜ਼ਰੂਰ ਕਰਨਾ ਪਏਗਾ। ਉਹਨਾਂ ਨੂੰ ਹੁਣ ਰਸਤੇ ਦੇ ਵਿੱਚ ਰੋਕਿਆ ਜਾਏਗਾ। ਇਹ ਤਾਂ ਪਹਿਲਾਂ ਹੀ ਬਿਲਕੁਲ ਕਲੀਅਰ ਸੀ ਕਿ ਜਦੋਂ ਵੀ ਕੋਈ ਵੱਡੀ ਕਾਲ ਹੁੰਦੀ ਆ ਧਰਨੇ ਦੀ, ਤਾਂ ਕਿਤੇ ਨਾ ਕਿਤੇ ਕਿਸੇ ਨੂੰ ਜਿਹੜਾ ਅੰਦਰ ਦਾਖਲ ਹੋਣ ਦੀ ਪ੍ਰਵਾਨਗੀ ਜਿਹੜੀ ਨਹੀਂ ਦਿੱਤੀ ਜਾਂਦੀ। ਕੁਝ ਸਟੂਡੈਂਟ ਸਾਡੇ ਨਾਲ ਨੇ, ਇਸ ਤਰ੍ਹਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਮੈਡਮ, ਵਿਦਿਆਰਥੀ ਹੋ ਤੁਸੀਂ, ਕੁਝ ਕਹਿਣਾ ਚਾਹੁੰਦੇ ਹੋ ਕਿ ਜਿਹੜੀ ਰੋਕਿਆ ਗਿਆ ਹੁਣ ਗੇਟ ਦੇ ਉੱਪਰ ਹੀ ਰੋਕ ਲਿਆ ਗਿਆ ਸਾਰਿਆਂ ਨੂੰ?
ਨਹੀਂ ਨਹੀਂ ਬਾਈ, ਨਹੀਂ ਨਹੀਂ ਨਹੀਂ, ਸੌਰੀ ਸੌਰੀ। ਇੱਥੇ ਸਿਰਫ ਇੰਨੀ ਜੀ ਗੱਲ ਹੈ ਕਿ ਇਹ ਜਿਹੜੀ ਪੁਲਿਸ ਖੜੀ ਹੈ, ਸਾਰੇ ਤੁਹਾਨੂੰ ਪਤਾ ਹੀ ਹੈ ਸਰਕਾਰ ਦੇ ਅੰਡਰ ਚੱਲਦੇ ਆ, ਹੈ ਨਾ?
ਹੁਣ ਪੰਜਾਬੀ ਲੋਕ ਵੀ ਖੜੇ ਆ ਆਪਣੇ ਔਰ ਡਿਊਟੀਆਂ ਤੇ ਆਏ ਆ। ਅਸੀਂ student ਆ, ਅਸੀਂ ਆਪਣੀ ਡਿਊਟੀ ਕਰ ਰਹੇ ਆ, ਸਾਨੂੰ ਆਪਣੀ ਪੜ੍ਹਾਈ ਬਚਾਣੀ ਆ।
ਹਾਂ
ਅਸੀਂ ਆਪਣੀ ਪੜ੍ਹਾਈ ਨੂੰ ਪ੍ਰਾਈਵੇਟਾਈਜੇਸ਼ਨ ਦੇ ਹੱਥੇ ਨਹੀਂ ਚਾੜਨਾ ਚਾਹੁੰਦੇ। ਜਿਵੇਂ ਰੋਡ ਚੜ ਗਏ, ਬਾਕੀ ਸਾਰੀ ਚੀਜ਼ਾਂ ਚੜ ਚੁੱਕੀ ਆ, ਅਸੀਂ ਨਹੀਂ ਚਾੜਨਾ ਚਾਹੁੰਦੇ ਇਸ ਤਰੀਕੇ ਨਾਲ।
ਹੂੰ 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 ਹੂੰ
ਸਾਨੂੰ ਇਹ ਚੀਜ਼ ਮਨਜ਼ੂਰ ਨਹੀਂ। ਅਸੀਂ ਆਪਣੀ ਯੂਨੀਵਰਸਿਟੀ ਨਹੀਂ ਕਿਸੇ ਨੂੰ ਦੇ ਸਕਦੇ, ਮੋਦੀ ਨੂੰ ਜਾਂ ਮੋਦੀ ਦੀ ਬੀਜੇਪੀ ਨੂੰ, ਜਾਂ ਜਿਵੇਂ ਇੱਥੇ ਏਬੀਵੀਪੀ ਜਿੱਤੀ ਸੀਗੀ, ਉਹਨਾਂ ਦੇ ਜਿੱਤਣ ਤੋਂ ਬਾਅਦ ਆ ਕੰਮ ਹੋ ਗਿਆ।
ਬਿਲਕੁਲ। ਹੂੰ ਹੂੰ
2021 ਚ ਸੈਨੇਟ ਦਾ ਧਰਨਾ ਲੱਗਿਆ ਸੀ, ਉਦੋਂ ਵੀ ਅਸੀਂ ਸ਼ਾਮਿਲ ਸੀਗੇ ਤੇ ਹੁਣ ਲੱਗਿਆ, ਹੁਣ ਵੀ ਅਸੀਂ ਕੰਮ ਵੀ ਕਰਦੇ ਆ ਨਾਲ, ਇੱਥੇ ਨਾਲ ਪੜ੍ਹਦੇ ਵੀ ਆ, ਤਾਂ ਵੀ ਆ ਕੇ ਇੱਥੇ ਖੜੇ ਹੋਏ ਆ।
ਹੂੰ
ਨਾਈਟ ਸ਼ਿਫਟ ਲਾ ਕੇ ਆਈ ਆ ਮੈਂ, ਇੱਥੇ ਖੜੀ ਆ ਫਿਰ ਵੀ 10 ਘੰਟੇ ਸ਼ਿਫਟ ਲਾ ਕੇ ਇੱਥੇ ਖੜੀ ਆ।
ਹੂੰ ਨਹੀਂ, ਹੁਣ ਤੁਸੀਂ ਅੰਦਰ ਜਾ ਕਿ ਕਿਸ ਚੀਜ਼ ਦੀ ਸ਼ਿਫਟ ਹੈ ਤੁਹਾਡੀ?
ਇੰਨਾ ਪਿਆਰ ਹੈ ਯੂਨੀਵਰਸਿਟੀ ਨਾਲ, ਲੋਜਿਸਟਿਕਸ 'ਚ, ਤੇ ਇੰਨਾ ਪਿਆਰ ਹੈ ਯੂਨੀਵਰਸਿਟੀ ਨਾਲ, 10 ਘੰਟੇ ਦੀ ਸ਼ਿਫਟ ਲਾ ਕੇ ਫਿਰ ਵੀ ਇੱਥੇ ਖੜੇ ਆ।
ਹਾਂ ਹੂੰ
ਸਾਡੀ ਯੂਨੀਵਰਸਿਟੀ ਅਸੀਂ ਕਿੱਦਾਂ ਹੱਥੋਂ ਜਾਣ ਦਈਏ? ਇਹ ਤਾਂ ਪੜ੍ਹਦੇ ਨਹੀਂ ਜਾਣ ਦੇ ਰਹੇ, ਕਹਿੰਦੇ ਨਹੀਂ ਜਾਣਾ ਇੱਥੋਂ।
ਤੁਹਾਨੂੰ ਜਾਣ ਦੇ ਰਹੇ ਨੇ ਅੰਦਰ ਕਿ ਨਹੀਂ ਜਾਣ ਦੇ ਰਹੇ ਹੁਣ? ਕੀ ਕਹਿੰਦੇ ਨੇ? ਤੁਸੀਂ ਤਾਂ ਇੱਥੇ ਪੜ੍ਹਦੇ, ਤੁਸੀਂ ਤਾਂ student, ਸਟੂਡੈਂਟਾਂ ਨੂੰ ਨਹੀਂ ਜਾਣ ਦਿੰਦੇ।
ਨਹੀਂ, students ਨੂੰ ਵੀ ਨਹੀਂ ਜਾਣਦੇ, ਧੱਕਾਸ਼ਾਹੀ ਪਹਿਲਾਂ ਵੀ।
ਤੁਹਾਡੇ ਲਈ ਤਾਂ ਹੋਣਾ ਪਹਿਚਾਣ ਪੱਤਰ ਜਿਹੜਾ ਕਹਿੰਦੇ ਨੇ ਇਹ ਯੂਨੀਵਰਸਿਟੀ ਦਾ।
ਇਹ ਇਹਨਾਂ ਨੇ ਕਿਹੜਾ ਮੇਰੇ ਤੋਂ ਕੁਝ ਮੰਗਿਆ? ਇਹਨਾਂ ਨੇ ਕੁਝ ਵੀ ਨਹੀਂ ਮੰਗਿਆ। ਇਹਨਾਂ ਨੇ ਕਿਹਾ ਜਾਣਾ ਨਹੀਂ ਬਸ ਇੱਥੋਂ, ਉੱਥੋਂ ਜਾਓ, ਹਰਾਸ ਕਰੂਗੇ ਇਹ।
ਹਾਂ, ਨਹੀਂ ਤੇ ਹੁਣ ਜਾ ਕੇ ਦੁਬਾਰਾ ਦੇਖੋ ਜੀ,
ਨਹੀਂ ਜਾਣਦੇ ਨੇ, ਮੈਨੂੰ ਪਹਿਲਾਂ ਹੀ ਪਤਾ, ਮੈਂ ਦੋ ਵਾਰ ਟਰਾਈ ਕਰ ਚੁੱਕੀ ਹਾਂ।
ਤੁਹਾਡੇ ਲਈ ਪਹਿਚਾਣ ਪੱਤਰ ਤਾਂ ਹੋਣਾ, ਤੁਸੀਂ ਤਾਂ ਵਿਦਿਆਰਥੀ ਹੋ,
ਹਾਂ, ਮੈਂ ਹੈਗੀ ਆ ਵਿਦਿਆਰਥੀ ਇੱਥੇ ਦੀ।
ਫਿਰ ਵੀ ਨਹੀਂ ਜਾਣ ਦਿੰਦੇ?
ਨਾ ਨਾ ਨਾ, ਬਿਲਕੁਲ ਵੀ ਨਹੀਂ।
ਤਾਂ ਬਿਲਕੁਲ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ, ਗੇਟ ਦੇ ਉੱਤੇ ਵਿਦਿਆਰਥੀਆਂ ਨੂੰ ਵੀ ਰੋਕਿਆ ਜਾ ਰਿਹਾ। ਜਿਸ ਤਰ੍ਹਾਂ ਦੇ ਨਾਲ ਵਿਦਿਆਰਥੀ ਕਹਿ ਰਹੇ ਨੇ ਕਿ ਸਾਡੇ ਕੋਲ ਆਇਡੈਂਟੀ ਕਾਰਡ ਆ, ਸਾਡੇ ਕੋਲ ਪਹਿਚਾਣ ਪੱਤਰ ਆ, ਸਾਨੂੰ ਵੀ ਜਿਹੜਾ ਨਾਲ ਜਾਣ ਨਹੀਂ ਦਿੱਤਾ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਗੇਟ ਨੰਬਰ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ chandigarh ਦੇ ਵਿੱਚ, ਜਿੱਥੇ ਕਿ ਜੇ ਵਿਦਿਆਰਥੀ ਨੇ ਜਿਹੜੇ ਅੰਦਰ ਜਾਣਾ ਚਾਹੁੰਦੇ ਨੇ। ਦੇਖੋ, ਇੱਧਰ ਆਓ ਬਾਈ, ਹੈਲੋ, ਇੱਧਰ ਆਓ।
ਅੰਦਰ ਜਾਣਾ।
ਜਾਣਾ ਚਾਹੁੰਦੇ ਨੇ ਪਰ ਉਹਨਾਂ ਨੂੰ ਨਹੀਂ ਜਾਣ ਦਿੱਤਾ ਜਾ ਰਿਹਾ। ਬਾਹਰੋਂ ਵਿਦਿਆਰਥੀਆਂ ਨੂੰ ਨਹੀਂ ਅੰਦਰ ਐਂਟਰ ਹੋਣ ਦਿੱਤਾ ਜਾ ਰਿਹਾ ਤੇ
ਤੁਸੀਂ ਕਿਵੇਂ ਮਨਾ ਕਰ ਸਕਦੇ ਹੋ ਸਾਨੂੰ?
ਸਾਨੂੰ
ਅੰਦਰੋਂ ਵਿਦਿਆਰਥੀਆਂ ਨੂੰ ਬਾਹਰ ਕੱਢਿਆ ਜਾ ਰਿਹਾ।
ਗੇਟ ਤਾਂ ਤੇ ਖੋਲ੍ਹਣਾ
ਦੇਖੋ ਬੈਨ
ਇਹਨਾਂ ਵਾਸਤੇ ਵੀ ਤਾਂ ਖੋਲੋ, ਬਾਹਰ ਵਾਲਿਆਂ ਨੂੰ ਵੀ
ਹੁੰਦਾ ਹੈ ਨਾ।
ਨਜ਼ਰ ਆ ਰਹੀ ਹੈ।
ਖੋਲੋ, ਅਸੀਂ ਵੀ ਜਾਵਾਂਗੇ ਅੰਦਰ। ਸਾਨੂੰ ਵੀ ਜਾਣ ਦਿਓ ਪਲੀਜ਼ ਅੰਦਰ, ਸਾਨੂੰ ਕਿਉਂ ਤੰਗ ਕਰ ਰਹੇ ਹੋ ਤੁਸੀਂ?
ਭਾਈ, ਗੇਟ ਬੰਦ ਹੈ।
ਮੈਡਮ, ਇਹ ਤਾਂ student ਨੇ, ਸਟੂਡੈਂਟਾਂ ਨੂੰ ਕਿਉਂ ਰੋਕ ਸਕਦੇ ਤੁਸੀਂ?
क्या ਗੇਟ खुला है गेट? अंदर वाले भी तो बाहर आ रहे हैं ना, हम student हैं, हमें क्यों तंग कर रहे हो आप?
ਸਟੂਡੈਂਟਾਂ ਨੂੰ ਕਿਵੇਂ ਰੋਕ ਸਕਦੇ ਤੁਸੀਂ? ਸਟੂਡੈਂਟਾਂ ਨੂੰ ਤਾਂ ਨਹੀਂ ਰੋਕ ਸਕਦੇ ਤੁਸੀਂ।
एक नंबर गेट पे भी पुलिस होगी नहीं, जब जहाँ पे भी पुलिस, 3 पे भी पुलिस है, यहाँ पे भी पुलिस है, हमें तो अंदर जाने दो ना, हम क्यों तंग कर रहे हो आप? क्या एक नंबर गेट से वहां पे भी पुलिस है,
ਮੈਡਮ, ਤੁਹਾਡੇ ਲਈ ਅਥਾਰਟੀ ਹੈ ਸਟੂਡੈਂਟਾਂ ਨੂੰ ਰੋਕਣ ਦੀ? ਲਵੇ ਅਥਾਰਟੀ ਹੈ ਇਹਨਾਂ ਲਵੇ? ਇਹਨਾਂ ਲਵੇ ਪਹਿਚਾਣ ਪੱਤਰ ਹੈ?
हमें क्यों रोक रहे हो आप?
ਪਹਿਚਾਣ ਪੱਤਰ ਹੈਗਾ ਇਹਨਾਂ ਕੋਲ ਤਾਂ। ਆਈਡੀ ਕਾਰਡ ਹੈ ਤੁਹਾਡੇ ਲਵੇ
ਤੁਸੀਂ ਸਾਨੂੰ ਕਿਉਂ ਤੰਗ ਕਰ ਰਹੇ ਹੋ?
I card ਦਿਖਾਓ, I card
order ਹੈਗਾ ਸਟੂਡੈਂਟਾਂ
I card है हमारे
ਦਿਖਾਓ,
ਨੂੰ ਰੋਕਣ ਦਾ?
पास,
ਦਿਖਾਓ I card, ਕੱਢੋ, ਕੱਢੋ I card, I card ਕੱਢੋ।
ਨਹੀਂ, ਤੁਹਾਡੇ ਲਈ ਵਿਦਿਆਰਥੀਆਂ ਨੂੰ ਰੋਕਣ ਦਾ ਆਰਡਰ ਹੈਗਾ ਜਿਹਨਾਂ ਲਵੇ ਪਹਿਚਾਣ ਪੱਤਰ ਹੈ?
I card ਤਾਂ ਹੁਣ ਨਾ ਅਸੀਂ ਨਹੀਂ
ਆ ਦੇਖੋ, ਦਿਖਾ ਰਹੇ ਨੇ।
I card ਹੈ,
ਇਹਨਾਂ ਨੂੰ ਘੰਟਾ ਹੋ ਗਿਆ ਇੱਥੇ ਖੜਿਆਂ ਨੂੰ, ਖੱਜਲ ਖਵਾਰ ਕਰਦੇ ਨੂੰ।
ਰੋਕ ਰਹੇ ਇਹਨਾਂ ਨੂੰ।
ਸਾਨੂੰ ਕਿਉਂ ਤੰਗ ਕਰ ਰਹੇ ਹੋ?
ਆਹ ਦੇ ਪਹਿਚਾਣ ਪੱਤਰ, ਕੀ ਇਹਨਾਂ ਨੂੰ ਵੀ ਨਹੀਂ ਜਾਣ ਦਓਗੇ ਅੰਦਰ ਹੁਣ?
ਜਾਣ ਦੋ ਹੁਣ ਸਾਨੂੰ ਅੰਦਰ।
ਜਾਣ ਦੋ ਬਈ, ਜਾਣ ਦੋ, ਜਾਣ ਦੋ।
ਗੇਟ ਖੋਲੋ, ਗੇਟ ਖੋਲੋ। ਇੱਕ ਨੰਬਰ ਤੇ ਨਹੀਂ, ਇੱਥੇ ਤੇ ਜਾਣਦੇ ਅਸੀਂ ਪਾਗਲ ਨਹੀਂ ਤੇ ਤੇ ਜਾਈਏ ਤਾਂ ਦੌੜਨੇ ਜਾਈਏ।
ਗੇਟ ਖੋਲੋ ਨਾ ਹੁਣ ਤਾਂ ਵਿਦਿਆਰਥੀ ਨੇ, ਇਹ ਤਾਂ ਵਿਦਿਆਰਥੀ ਨੇ, ਇਹ ਤਾਂ ਅੰਦਰ ਜਾ ਸਕਦੇ ਨੇ। ਇਹਨਾਂ ਨੂੰ ਤਾਂ ਹਦਾਇਤ ਅੰਦਰ ਜਾਣ ਦੀ।
ਗੇਟ ਨੰਬਰ ਖੋਲੋ। ਹੈਗਾ ਏ ਆ I card ਹੈ।
ਆਹ ਆਈਡੀ ਕਾਰਡ ਦਿਖਾ ਦਿਓ। ਆਈਡੀ ਦੇਖੋ, ਆਈਡੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਸਾਨੂੰ ਫਿਰ ਵੀ ਨਹੀਂ ਜਾਣ ਦੇ ਰਹੇ ਅੰਦਰ, ਕਿਉਂ ਰੋਕ ਰਹੇ ਹੋ ਸਾਨੂੰ ਇਹ, ਜਦ ਸਾਡੇ ਕੋਲ ਸਾਰੇ ਪ੍ਰੂਫ ਹੈ?
ਤਸਵੀਰ ਆ ਜਿਹੜੀ।
ਜਾਣ ਦੋ ਪਲੀਜ਼ ਸਾਨੂੰ, ਗੇਟ ਖੋਲੋ। हम नहीं जाएंगे, हमें वहां से जाने दो।
ਗੇਟ ਖੋਲੋ ਨਾ, ਇਹਦਾ student ਨੇ, ਇਹਦਾ ਪੜ੍ਹਦੇ ਨੇ ਵਿਦਿਆਰਥੀ।
जब ये गेट खुला है, अब क्यों नहीं खोल रहे हो हमें अंदर जाने के लिए? 3 ਤੇ ਵੀ ਪੁਲਿਸ ਹੈ, ਜਮੇ ਪੁਲਿਸ ਉੱਥੇ ਤਾਂ ਜਮੇ ਬਹੁਤ ਬੁਰਾ ਹਾਲ ਹੈ ਤੇ ਇੱਥੇ ਬਹੁਤ ਬੁਰਾ ਹਾਲ ਹੈ। ਕਿਉਂ ਨਹੀਂ ਜਾਣਦੇ? ਗੇਟ ਨੰਬਰ 1 ਤੇ ਵੀ ਪੁਲਿਸ ਹੋਊਗੀ ਨਾ, ਜਦ ਕਹਿ ਰਹੇ ਕਿ ਗੇਟ ਨੰਬਰ 1 ਤੇ ਜਾਓ।
ਮੈਡਮ, ਤੁਸੀਂ ਆਈਡੀ ਕਾਰਡ ਮੰਗਿਆ ਸੀ, ਦਿਖਾਤਾ ਅਗਲੇ ਨੇ, ਜਾਣ ਦਿਓ ਹੁਣ।
ਹੁਣ ਕਿਉਂ ਨਹੀਂ ਜਾਣਦੇ ਹੋ ਸਾਨੂੰ? ਜਾਣ ਦੋ ਹੁਣ।
ਕੀ ਹੁਣ ਵਿਦਿਆਰਥੀਆਂ ਦੀ ਪਾਬੰਦੀ ਹੋ ਗਈ ਯੂਨੀਵਰਸਿਟੀ ਐਂਟਰੀ ਦੀ?
ਨਹੀਂ ਨਹੀਂ ਸਰ, ਵਿਦਿਆਰਥੀ ਦੀ ਕੋਈ ਪਾਬੰਦੀ ਨਹੀਂ ਹੈ।
ਨਹੀਂ, ਵਿਦਿਆਰਥੀ ਹੋਏ ਫਿਰ ਇਹ ਕੌਣ ਹੈ? ਕਿਹੜਾ ਬਾਹਰ ਹੀ ਹੈ ਕੋਈ?
ਨਹੀਂ ਨਹੀਂ ਸਰ, ਨਹੀਂ ਸਰ, ਮੈਂ ਤਾਂ ਜਾਣ ਦੇ ਰਹੀ ਹਾਂ, ਮੈਂ ਤਾਂ ਨਹੀਂ ਰੋਕ ਰਹੀ ਇਹਨਾਂ ਨੂੰ।
ਮੈਡਮ, ਕਹੋ ਫਿਰ ਖਿਲਾਓ ਗੇਟ ਤੇ, ਥੋੜੀ ਨਹੀਂ ਸੁਣਦੇ ਇਹ।
ਹਾਂ, ਨਹੀਂ ਸਰ, ਐਸਐਚਓ ਨੂੰ ਅੱਗੇ ਕਰੋ, ਡੀਐਸਪੀ ਨੂੰ, ਉਹਨਾਂ ਨੇ ਰੋਕਿਆ ਜੀ।
ਬੁਲਾਓ ਨਾ, ਤੁਹਾਨੂੰ ਉੱਥੇ ਖੜਾਇਆ ਇੱਥੇ ਡਿਊਟੀ ਤੇ ਉਹਨਾਂ ਨੇ ਕਹੀ ਉਰੇ ਆਓ।
ਬੁਲਾਓ ਸਰ ਨੂੰ, ਬੁਲਾਓ, ਬੁਲਾਓ, ਬੁਲਾਓ ਸਰ ਨੂੰ।
ਵਿਦਿਆਰਥੀ ਇੱਕ ਜਿਹੜੀ ਚਿੱਠੀ ਜਾ ਰਹੀ ਹੈ ਉਸ ਦੀ ਵਿਦਿਆਰਥੀਆਂ ਨੂੰ ਜਾਣ ਦੇ ਲਈ ਕਹੀ ਸੀ ਵੀ ਉਹਨਾਂ ਦੇ ਪਛਾਣ ਪੱਤਰ ਹੋ ਗਏ, ਅਸੀਂ ਜਾਣ ਦੇਵਾਂਗੇ।
ਵਿਕਰਮ ਸਰ ਨੂੰ, ਕੇਵਲ ਸਰ ਨੂੰ ਫੋਨ।
ਗੇਟ ਨੰਬਰ ਜਿਹੜੀ 2 ਦੀ ਇਹ ਤਸਵੀਰ, ਮਾਫ ਕਰਨਾ, 3 ਦੀ ਤਸਵੀਰ ਆ, ਜਿੱਥੇ ਕਿ ਇਸ ਸਮੇਂ ਜਿਹੜਾ ਹੰਗਾਮਾ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ 2 ਨੰਬਰ ਗੇਟ ਤੇ ਬਹਿਸ ਵੀ ਹੋਈ ਆ ਪੁਲਿਸ ਦੇ ਨਾਲ, ਜਿੱਥੇ ਕਿ ਵਿਦਿਆਰਥੀਆਂ ਦੀ ਐਂਟਰੀ ਤੇ ਵੀ ਪਾਬੰਦੀ ਲਗਾ ਦਿੱਤੀ ਆ। ਕੁਝ ਵਿਦਿਆਰਥੀਆਂ ਜਿਨ੍ਹਾਂ ਦੇ ਵੀ ਆਈਡੀ ਕਾਰਡ ਵੀ ਹੈ ਪੰਜਾਬ ਯੂਨੀਵਰਸਿਟੀ ਦਾ, ਇੱਥੇ ਪੜ੍ਹਦੇ ਨੇ, ਪਰ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਉਹਨਾਂ ਕੋਲ ਪਹਿਚਾਣ ਪੱਤਰ ਹੈ ਜੀ।
ਨਹੀਂ ਸਰ, ਆਈਡੀ ਕਾਰਡ ਵਾਲੇ ਨੂੰ ਵੀ ਰੋਕੋਗੇ ਹੁਣ ਵਿਦਿਆਰਥੀਆਂ ਨੂੰ?
ਹੈਲੋ ਹੈਲੋ,
ਇਸ ਤਰ੍ਹਾਂ ਦਾ ਹੁਕਮ ਹੈ ਤੁਹਾਡੇ ਕੋਲ, ਕੋਈ ਅਥਾਰਟੀ ਹੈ?
ਤਾਂ ਬਿਲਕੁਲ ਇੱਥੇ।
ਤਾਂ ਬਿਲਕੁਲ ਅਧਿਕਾਰੀਆਂ ਨੂੰ ਕੋਈ ਜਵਾਬ ਨਹੀਂ ਆ ਰਿਹਾ, ਜਿੱਥੇ ਕਿ ਇਹਨਾਂ ਕੁੜੀਆਂ ਦੇ ਕੋਲ ਪਹਿਚਾਣ ਪੱਤਰ ਆ, ਯੂਨੀਵਰਸਿਟੀ ਦੇ ਅੰਦਰ ਪੜ੍ਹਦੀਆਂ ਨੇ, ਉਹਨਾਂ ਨੂੰ ਵੀ ਰੋਕਿਆ ਗਿਆ। ਦੇਖੋ ਕਿਸ ਤਰ੍ਹਾਂ ਦੀ ਸਖਤੀ ਹੈ ਜਿਹੜੀ ਅੱਜ ਚੰਡੀਗੜ੍ਹ ਦੇ ਵਿੱਚ ਕੀਤੀ ਗਈ ਆ। ਚੰਡੀਗੜ੍ਹ ਪੁਲਿਸ ਕਿਤੇ ਨਾ ਕਿਤੇ ਸਖਤ ਆ ਜਿਹੜੀ ਨਜ਼ਰ ਆ ਰਹੀ ਆ। ਤਾਂ ਅਜਿਹੇ ਦੇ ਵਿੱਚ ਤੁਸੀਂ ਵੀ ਵਿਦਿਆਰਥੀ ਹੋ,
ਹਾਂਜੀ।
ਤਾਂ ਤੁਹਾਨੂੰ ਵੀ ਰੋਕ ਦਿੱਤਾ ਕਿ ਤੁਸੀਂ ਨਹੀਂ ਜਾ ਸਕਦੇ?
ਨਹੀਂ ਜੀ, ਕਹਿ ਰਹੇ ਨਹੀਂ ਜਾਣਾ।
ਅੰਦਰ ਕਿਹੜੀ ਕਲਾਸ ਚ ਪੜ੍ਹਦੇ, ਕਿਹੜੀ ਕਲਾਸ ਦੇ ਵਿਦਿਆਰਥੀ ਹੋ ਤੁਸੀਂ?
ਮੈਂ ਮਕੈਨੀਕਲ ਬੈਚਲਰਸ ਇੰਜੀਨੀਅਰਿੰਗ UIT।
ਫਿਰ ਅੰਦਰ ਜਾਣਾ ਚਾਹੁੰਦੇ ਹੋ, ਨਹੀਂ ਜਾਣ ਦਿੰਦੇ ਹੁਣ?
ਮੇਰਾ ਹੋਸਟਲ ਹੈ ਜੀ 2 ਨੰਬਰ।
ਹਾਂ, ਹੋਸਟਲ 'ਚ ਵੀ ਨਹੀਂ ਜਾਣ ਦਿੰਦੇ ਤੁਹਾਨੂੰ? ਤਾਂ ਬਿਲਕੁਲ ਦੇਖ ਸਕਦੇ ਹੋ ਗੇਟ ਨੰਬਰ 2 ਦੇ ਇਹ ਤਸਵੀਰਾਂ ਨੇ, ਜਿੱਥੇ ਕਿ ਬਹਿਸ ਹੁੰਦੀ ਹੋਈ ਜ਼ਰੂਰ ਨਜ਼ਰ ਆਈ, ਜਿੱਥੇ ਕਿ ਵਿਦਿਆਰਥੀਆਂ ਨੂੰ ਅੰਦਰ ਜਾਣ ਤੋਂ ਹੁਣ ਰੋਕਿਆ ਜਾ ਰਿਹਾ ਤੇ ਸਖਤੀ ਹੈ ਜਿਹੜੀ ਉਹ ਚੰਡੀਗੜ੍ਹ ਦੇ ਵਿੱਚ ਵਧਾ ਦਿੱਤੀ ਗਈ ਆ। ਸਾਰੇ ਗੇਟ ਨੇ ਤਕਰੀਬਨ ਉਹ ਬੰਦ ਕਰ ਦਿੱਤੀ ਗਈ ਆ। ਵੱਡੇ ਪੱਧਰ ਤੇ ਜਿਹੜੀ ਪੁਲਿਸ ਉਹ ਤਾਇਨਾਤ ਕੀਤੀ ਗਈ ਆ। ਪੰਜਾਬ ਤੇ ਨਾਲ ਜਿਹੜੀਆਂ ਸਰਹੱਦਾਂ ਲੱਗਦੀਆਂ ਨੇ ਚੰਡੀਗੜ੍ਹ ਦੀਆਂ, ਉਹਨਾਂ ਨੂੰ ਵੀ ਸੀਲ ਕਰ ਦਿੱਤਾ ਗਿਆ। ਪਰ ਗੇਟ ਤੇ ਜਿੱਥੇ ਕਿ ਗੇਟ ਨੂੰ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਸੀਲ ਕਰ ਦਿੱਤਾ ਗਿਆ, ਜਿਹੇ ਦੇ ਵਿੱਚ ਜਿਹੜੇ ਵਿਦਿਆਰਥੀਆਂ ਦੇ ਕੋਲ ਆਈਡੀ ਕਾਰਡ ਆ ਉਹਨਾਂ ਨੂੰ ਵੀ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਥੋੜੇ ਸਮੇਂ ਪਹਿਲਾਂ ਇਸ ਥਾਂ ਦੇ ਉੱਤੇ ਹੰਗਾਮਾ ਹੋਇਆ, ਵਿਦਿਆਰਥੀ ਅੰਦਰ ਜਾਣਾ ਚਾਹੁੰਦੇ ਨੇ, ਜਿਨ੍ਹਾਂ ਦੇ ਕੋਲ ਆਈਡੀ ਕਾਰਡ ਆ ਉਹਨਾਂ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਦੇਖੋ ਸਾਹਮਣੇ ਉਹ ਪੁਲਿਸ ਵਾਲੇ ਮੈਡਮ ਉਹਨਾਂ ਨੂੰ ਰੋਕ ਰਹੇ ਨੇ, ਕਿਉਂਕਿ ਦੂਜੇ ਪਾਸੇ ਦੀ ਜਾਣ ਦੀ ਉਹ ਕੋਸ਼ਿਸ਼ ਕਰਦੇ ਹੋਏ ਨਜ਼ਰ ਆ ਰਹੇ ਸੀ, ਤਾਂ ਅਜਿਹੇ ਦੇ ਵਿੱਚ ਉਹਨਾਂ ਨੂੰ ਰੋਕਿਆ ਜਾ ਰਿਹਾ ਤੇ ਕੁੜੀ ਇਸ ਸਮੇਂ ਗੇਟ ਟੱਪ ਕੇ ਲੰਘਦੀ ਹੋਈ ਨਜ਼ਰ ਆ ਰਹੀ ਆ। ਹੰਗਾਮਾ ਜਿਹੜਾ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਸ ਸਮੇਂ ਜਿਹੜੀ ਧੱਕਾ ਕੀਤਾ ਜਾ ਰਿਹਾ। ਮੈਡਮ, ਕਿਵੇਂ ਰੋਕ ਸਕਦੇ ਹੋ ਤੁਸੀਂ? ਇਹਨਾਂ ਲਈ ਆਈਡੀ ਕਾਰਡ ਆ, ਕਿਵੇਂ ਰੋਕ ਸਕਦੇ ਹੋ?
नहीं रोक सकते।
ਆਈਡੀ ਕਾਰਡ ਇਹਨਾਂ ਦੇ ਕੋਲ, ਤਾਂ ਇਹਨਾਂ ਕੋਲ ਤਾਂ ਦੇਖੋ, ਇਹਨਾਂ ਕੋਲ ਆਈਡੀ ਕਾਰਡ ਆ, ਆਈਡੀ ਕਾਰਡ ਨੂੰ ਕਿਵੇਂ ਰੋਕ ਸਕਦੇ ਹੋ?
अरे यार, तो रखा है सबको तने देख और भी जाके गुड़िया, मान जा बेटा, मान जा। हमारे भी नौकरी है बेटा, मान जा यार, तेरे घर के भी से।
ਵਿਦਿਆਰਥੀਆਂ ਨੂੰ ਦੇਖੋ, ਦੇਖੋ ਵਿਦਿਆਰਥੀਆਂ ਦੇ ਨਾਲ ਕਿਵੇਂ ਧੱਕੇਸ਼ਾਹੀ ਹੋ ਰਹੀ ਹੈ। ਇਹ ਧੱਕਾ ਹੈ ਦੇਖੋ ਚੰਡੀਗੜ੍ਹ ਪੁਲਿਸ ਦਾ, ਇਹ ਚੰਡੀਗੜ੍ਹ ਪੁਲਿਸ ਦਾ ਧੱਕਾ ਹੈ। ਮੰਨਦੇ ਹੋ ਤੁਸੀਂ?
एक मिनट, मैं सीनियर ऑफिसर से पूछ रही हूँ बेटा, मैं
ਮੰਨਦੇ ਹੋ ਵੀ ਧੱਕੇਸ਼ਾਹੀ ਕੀਤੀ ਜਾ ਰਹੀ ਆ? ਦੇਖੋ ਵਿਦਿਆਰਥੀਆਂ ਨੂੰ ਗੇਟ ਟਪਾਉਣ ਦੇ ਲਈ ਮਜਬੂਰ ਕਰ ਦਿੱਤਾ ਗਿਆ।
बेटा, मैं एक बार
ਤਸਵੀਰਾਂ ਨੇ ਚੰਡੀਗੜ੍ਹ ਦੀਆਂ, 2 ਨੰਬਰ ਗੇਟ ਦੀਆਂ ਤਸਵੀਰਾਂ।
भेज दूंगी। अरे यार, भेज दूंगी तेरे को अंदर, एक बार आजा, भेज देंगे यार, पूछ के एक बार भेज देंगे, आजा, भेज देंगे बेटा, भेज देंगे, आजा।
ਨਹੀਂ ਹੁਣੇ ਭੇਜ ਦੋ ਨਾ, ਹੁਣ ਕੀ ਹੋਇਆ ਮੈਡਮ? ਹੁਣ ਕੀ ਹੋਇਆ? ਹੁਣੇ ਭੇਜ ਦੋ, ਹੁਣ ਕਿਹੜਾ ਪਾਬੰਦੀ ਇਹਨਾਂ ਤੇ?
भेजेंगे बिल्कुल।
ਆ ਜਾਓ, ਆ ਜਾਓ।
लेकिन एक
ਬਾਂਹ ਛੱਡ, ਬਾਂਹ ਛੱਡਣੀ, ਬਾਂਹ ਛੱਡ, ਬਾਂਹ ਛੱਡਣੀ, ਫਿਰ ਜੇ ਮੇਰੇ ਤੇ ਪੈ ਗਈ ਆਪਣਾ ਹਿਸਾਬ ਲਾ ਲਈ।
एक बार पूछ ले यार, बाल नहीं पकड़ रखा मैंने, क्या हिसाब ला लिया?
ਬਾਂਹ ਛੱਡ, ਬਾਂਹ ਛੱਡਣੀ, ਆ ਜਾਓ, ਆ ਜਾਓ,
एक बार आजा, तू भेज देंगे।
भेज देंगे।
ਭੇਜ ਦੇਂਗੇ, ਆ ਜਾ।
ਮੈਂ ਥੋੜਾ
छोड़ दो मैडम, बाल छोड़ दो।
ਬਾਂਹ ਛੱਡ, ਬਾਂਹ ਛੱਡ,
बाल नहीं छोड़
ਦੇਖੋ ਧੱਕਾ ਕਿਵੇਂ ਕੀਤਾ ਜਾ ਰਿਹਾ ਵਿਦਿਆਰਥੀਆਂ ਨਾਲ, ਦੇਖੋ ਨਾ ਦੇ ਉੱਤੇ ਕਿਸ ਤਰ੍ਹਾਂ ਦੇ ਨਾਲ ਪਾਬੰਦੀਆਂ ਲਗਾਈਆਂ ਜਾ ਰਹੀਆਂ ਨੇ।
ਬਾਅਦ
मेन गेट से चली जा, मेन गेट से चली जा, मेन चली जा, चली जा, उधर पे खुलवा देंगे, आजा।
ये भी मेन ही है। प्लीज प्लीज गेट खोलो, पहला
आजा यार, खुलवा देंगे।
ਮੈਡਮ, ਗੇਟ ਖੋਲ ਦੋ ਨਾ ਫਿਰ ਇਹਨਾਂ ਨੂੰ, ਫਿਰ ਕੰਧਾਂ ਕਿਉਂ ਟੱਪਣਗੇ ਵਿਦਿਆਰਥੀ?
गेट खोलो, फिर जाना अंदर।
ਫਿਰ ਗੇਟ ਕਿਉਂ ਟੱਪਣਗੇ?
आएगी तभी तो खुलेगा ना गेट।
ਗੇਟ ਖੋਲ ਹੀ ਦਿਓ ਉਹਨਾਂ ਨੂੰ।
आजा, खुल जाएगा, आजा यार, खोल देंगे, आजा।
खोलेंगे, खुलवा देंगे। गेट खोल, खोल, मैं चला।
गेट खोल दो यार एक बार।
आजा, खुलवा देंगे,
आजा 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 बेटा, आइए।
अब जे रोका हाँ, खुलवा देंगे, खुलवा देंगे।
कोई नहीं।
ਤਾਂ ਬਿਲਕੁਲ ਹੁਣ ਵਿਦਿਆਰਥੀ ਨੂੰ ਇਹ ਭਰੋਸਾ ਦਿੱਤਾ ਗਿਆ ਕਿ ਅਸੀਂ ਗੇਟ ਆ ਜਿਹੜਾ ਅਸੀਂ ਖੋਲ ਰਹੇ ਹਾਂ। ਤਾਂ ਅਜਿਹੇ ਦੇ ਵਿੱਚ ਹੰਗਾਮਾ ਜਿਹੜਾ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ। ਤਾਂ ਸਾਹਮਣੇ ਹੋਏ ਵਿਦਿਆਰਥਣ ਜਿਹੜੀ ਲਗਾਤਾਰ ਜਦੋਜਹਿਦ ਕਰ ਰਹੀ ਹੈ ਕਿ ਸਾਨੂੰ ਗੇਟ ਦੇ ਅੰਦਰ ਦਾਖਲ ਤਾਂ ਹੋਣ ਦਿਓ, ਸਾਡੇ ਕੋਲ ਤਾਂ ਆਈਡੀ ਕਾਰਡ ਨੇ। ਤਾਂ ਜਿਹੜੀ
ਤੁਸੀਂ ਅੰਦਰ ਤੁਹਾਡੇ, ਤੁਸੀਂ ਹੋਸਟਲ 'ਚ ਰਹਿੰਦੇ ਹੋ ਜਾਂ ਪੜ੍ਹਦੇ?
ਹਾਂਜੀ, ਹੋਸਟਲ।
ਤੁਹਾਡਾ ਹੋਸਟਲ ਹੈ ਅੰਦਰ, ਤੁਹਾਨੂੰ ਹੋਸਟਲ ਵੀ ਨਹੀਂ ਜਾਣ ਦਿੱਤਾ ਜਾ ਰਿਹਾ।
ਹਾਂਜੀ, ਨਹੀਂ ਜਾਣਦੇ ਰਹੇ। ਕਿਉਂ ਨਹੀਂ ਜਾਣਦੇ ਰਹੇ, ਪੁੱਛੋ ਇਹਨਾਂ ਨੂੰ।
ਤੁਹਾਡੇ ਕੋਲ ਤਾਂ ਆਈਡੀ ਕਾਰਡ ਵੀ ਹੈ, ਦਿਖਾ ਦਿਓ ਥੋੜਾ ਜਿਹਾ, ਦੇਖੋ ਇਹਨਾਂ ਲਵੇ ਆਈਡੀ card ਆ।
I card ਵੀ ਹੈ, ਮੈਂ I card we ਦਿਖਾ ਦਿੱਤਾ, ਪਰ ਇਹ ਫਿਰ ਵੀ ਮੈਨੂੰ ਅੰਦਰ ਨਹੀਂ ਜਾਣਦੇ ਰਹੇ। ਤੇ ਹੁਣ ਉਹਨਾਂ ਨੇ ਕਿਹਾ ਕਿ ਮੇਨ ਗੇਟ ਖੋਲੇ ਜਾਊਂਗਾ, ਪਰ ਇਹ ਮੇਨ ਗੇਟ ਵੀ ਨਹੀਂ ਖੋਲ ਰਹੇ।
ਤੁਸੀਂ ਇਸ ਤਰੀਕੇ ਨਾਲ ਅੰਦਰ ਗਏ ਜਿਵੇਂ ਕੋਈ ਚੋਰ ਹੁੰਦਾ, ਡਾਕੂ ਹੁੰਦਾ। ਇਹ ਪਤਾ ਲੱਗਦਾ ਕਿ ਵਿਦਿਆਰਥੀਆਂ ਨਾਲ ਕਿੰਨਾ ਧੱਕਾ ਹੋ ਰਿਹਾ।
ਬਹੁਤ ਜ਼ਿਆਦਾ ਧੱਕਾ ਕਰ ਰਹੇ ਨੇ ਇਹ, ਬਹੁਤ ਜ਼ਿਆਦਾ। ਸਾਨੂੰ ਕਿਉਂ ਤੰਗ ਕਰੇ? ਅਸੀਂ ਘਰੋਂ ਆਏ ਆ ਤੇ ਸਾਡੇ ਕੋਲ ਇੰਨਾ ਇੰਨਾ ਸਮਾਨ ਹੈ, ਹੁਣ ਅਸੀਂ ਕਿੱਥੇ ਜਾਈਏ? ਸੜਕਾਂ ਪਰ ਰੋਲੀਏ? ਸਾਡੇ ਤੇ ਹੋਸਟਲ ਹੀ ਹੈ ਇੱਥੇ, ਅਸੀਂ ਤਾਂ ਹੋਸਟਲ ਹੀ ਜਾਣਾ।
ਤੁਸੀਂ ਘਰ ਤੋਂ ਆਏ ਹੋ? ਕਿੱਥੋਂ ਕਿੱਥੋਂ ਆਏ ਹੋ?
ਘਰ ਤੋਂ ਆਈ ਹਾਂ ਮੈਂ,
ਕਿੱਥੋਂ ਦੇ ਹੋ ਤੁਸੀਂ?
ਕਿੱਥੋਂ, ਕਿਹੜੇ ਇਲਾਕੇ ਦੇ ਰਹਿਣ ਵਾਲੇ?
ਅਨੰਦਪੁਰ ਸਾਹਿਬ ਦੀ ਹਾਂ ਮੈਂ।
ਅਨੰਦਪੁਰ ਸਾਹਿਬ ਤੋਂ ਆਏ ਹੋ। ਸਵੇਰੇ ਚੱਲੇ ਹੋਵੋਗੇ, ਉਰੇ ਆ ਕੇ ਫਿਰ ਤੁਹਾਨੂੰ।
ਹਾਂਜੀ, ਸਵੇਰੇ ਮੈਂ 5 ਵਜੇ ਦੀ ਨਿਕਲੀ ਹੋਈ ਘਰ ਤੋਂ ਤੇ ਬਹੁਤ ਜ਼ਿਆਦਾ ਤੰਗ ਕਰ ਰਹੇ ਤੇ ਕੀ ਕਹ ਰਹੇ ਕਿ ਮੇਨ ਗੇਟ ਖੋਲੇ ਜਾਊਗਾ, ਮੇਨ ਗੇਟ ਵੀ ਨਹੀਂ ਖੋਲ ਰਹੇ ਇਹ।
ਬਿਲਕੁਲ, ਤਾਂ ਅਜਿਹੇ ਦੇ ਵਿੱਚ ਹੁਣ ਵਿਦਿਆਰਥੀਆਂ ਤੇ ਵੀ ਪਾਬੰਦੀ ਲੱਗ ਗਈ ਆ। ਤਾਂ ਸਰ, ਹੁਣ ਵਿਦਿਆਰਥੀਆਂ ਤੇ ਪਾਬੰਦੀ ਲਗਾ ਦਿੱਤੀ ਆ, ਜਿਨ੍ਹਾਂ ਦੇ ਕੋਲ ਆਈਡੀ ਕਾਰਡ ਆ ਕੀ ਉਹਨਾਂ ਦੇ ਉੱਪਰ ਪਾਬੰਦੀ ਆ।
ਨਹੀਂ, ਕੁੜੀ ਕਹਿ ਰਹੀ ਹੈ ਮੈਂ ਆਨੰਦਪੁਰ ਸਾਹਿਬ ਤੋਂ ਆਈ ਹਾਂ,
ਆਈਡੀ ਕਾਰਡ ਦਿਖਾਓ ਜੀ, ਆਈਡੀ
ਆਈਡੀ ਕਾਰਡ ਉਹਨਾਂ
5 ਵਜੇ ਦੀ ਚੱਲੀ ਹੋਈ ਹਾਂ, ਅੰਦਰ ਉਹਦਾ
ਕਾਰਡ ਦੇਖੋ, ਹਾਂ, ਆਈਡੀ ਕਾਰਡ ਆ ਦੇਖੋ।
कोई नहीं आए,
ਹੋਸਟਲ ਉਹਨੇ ਹੋਸਟਲ ਜਾਣਾ।
ਨਹੀਂ ਨਹੀਂ, ਕੋਈ
उनका कार्ड देख के हम जाने
ਕਾਰਡ ਹੈ
ਨਹੀਂ ਸਾਰਾ ਕਾਰਡ ਦੇਖ
देंगे।
ਸਰ ਉਹਨਾਂ ਕੋਲ, ਸਰ
अरे
ਲਓ ਹੁਣੇ, ਦੇਖੋ, ਦਿਖਾ ਦਿਓ ਮੈਡਮ, ਕਾਰਡ ਦਿਖਾ ਦਿਓ।
ਕਾਰਡ।
जिनको जो यूनिवर्सिटी के, मैं इनसे बात ना करूं,
ਸਾਰਾ ਕਾਰਡ ਦੇਖ ਲਓ ਨਾ, ਇਹਨਾਂ ਦਾ ਪਿਆ ਇਹਨਾਂ ਕੋਲ।
ਸਾਡੇ ਨਾਲ
मैं कर रहा हूं
ਕਰੋ ਕਰੋ,
ਗੱਲ ਹੋ ਰਹੀ ਹੈ,
ना, कर रहा हूं।
ਨਹੀਂ ਨਾ ਮੈਂ ਕਿਉਂ?
ਸਾਡੇ ਨਾਲ ਹੀ ਹੈ।
We will take decision,
ਜੀ।
ਹਾਂ,
ले लेंगे डिसीजन, ले लेंगे उसमें से हम
ਕਿੰਨੇ ਟਾਈਮ ਚ ਸਰ?
ਨਹੀਂ,
अभी ले लेंगे।
ਬੱਚੀ ਰੋ ਰਹੀ ਹੈ ਸਰ ਇੱਥੇ ਖੜੀ ਹੋਈ।
ਕਿੰਨੇ ਕਿੰਨੇ ਦੋ ਉਹਨੂੰ 1.5 2 ਘੰਟੇ ਹੋ ਗਏ ਉਹਨੂੰ ਇੱਥੇ
जब उसके बाद
ਸਰ ਅਸੀਂ
ਜੱਦੋ-ਜਹਿਦ ਕਰਦੇ ਨੂੰ।
डिसीजन ले लेंगे।
ਕਿਉਂ ਹਟਾਂਗੇ? ਅਸੀਂ ਦਿਖਾਵਾਂਗੇ ਨਾ ਸਾਰਾ ਕੁਝ।
ਨਹੀਂ, ਤੁਹਾਡੇ ਲਵੇ ਹਦਾਇਤ ਹੈ?
दिखा
ਅਸੀਂ ਕਿਉਂ ਹਟਾਂਗੇ ਸਰ?
ਤੁਹਾਡੇ ਲਵੇ ਹਦਾਇਤ ਹੈਗੀ ਇਸੇ ਤਰ੍ਹਾਂ ਦੀ ਵੀ ਆਇਡੈਂਟੀ ਕਾਰਡ ਵਾਲੇ ਵਿਦਿਆਰਥੀਆਂ ਨੂੰ ਵੀ ਰੋਕ ਲਓ?
आपको जो
ਤੁਹਾਨੂੰ ਹੁਕਮ ਹੈ ਇਸ ਤਰ੍ਹਾਂ ਦਾ? ਕੋਈ ਹਦਾਇਤ ਮਿਲੀ ਹੈ ਤੁਹਾਨੂੰ?
देख लेंगे हम इस चीज को।
ਤਾਂ ਬਿਲਕੁਲ ਇੱਕ ਵਾਰ ਫਿਰ ਹੰਗਾਮਾ ਜਿਹੜਾ 2 ਨੰਬਰ ਗੇਟ ਤੇ ਹੁੰਦਾ ਹੋਇਆ ਨਜ਼ਰ ਆ ਰਿਹਾ।
ਤਾਂ
ਤਾਂ ਵਿਦਿਆਰਥੀ ਲਗਾਤਾਰ ਜਿੱਦ ਕਰ ਰਹੇ।
ਤੁਸੀਂ ਹਟੋਗੇ ਤਾਂ ਅਸੀਂ ਜਾਣ ਦੇਵਾਂਗੇ। ਇਹ ਮੀਡੀਆ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਹਟੋ, ਫੇਰ ਅਸੀਂ ਜਾਣ ਦੇਵਾਂਗੇ। ਇਹ ਤਾਂ ਸਾਡੇ ਤੇ ਤਕਲੀਫ ਹੈ ਕਿ ਤੁਸੀਂ ਹਟੋ ਸਾਈਡ ਤੇ, ਅਸੀਂ ਫੇਰ ਜਾਣ ਦੇਵਾਂਗੇ।
ਹਾਂਜੀ, ਸਾਨੂੰ ਪਿੱਛੇ ਨੂੰ ਕਰ ਰਹੇ ਨੇ ਇਹ।
ਤੁਸੀਂ ਲੰਘਾਓਗੇ ਜੀ? ਜੇ ਅਸੀਂ ਹਟ ਜਾਂਗੇ, ਲੰਘਾਓਗੇ ਸਰ?
ਤਾਂ ਬਿਲਕੁਲ ਇਸ ਸਮੇਂ 2 ਨੰਬਰ ਗੇਟ ਤੇ ਹੰਗਾਮਾ ਹੁੰਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ।
ਲੰਘਾਓਗੇ ਜੀ? ਅਸੀਂ
ਤਾਂ ਅਜਿਹੇ ਦੇ ਵਿੱਚ ਤਸਵੀਰ ਆ ਜਿਹੜੀ ਜ਼ਰੂਰ ਨਜ਼ਰ ਆ ਰਹੀ ਹੈ। ਤਾਂ ਵੱਡੇ ਹੰਗਾਮੇ ਤੋਂ ਬਾਅਦ ਵੱਡੀ ਜਿੱਤ ਵਿਦਿਆਰਥੀ ਦੀ ਹੋਈ ਆ ਕਿ ਜਦੋਂ ਹੁਣ ਆਪਣੇ ਹੱਕਾਂ ਦੇ ਲਈ ਆਵਾਜ਼ ਬੁਲੰਦ ਕੀਤੀ ਤਾਂ ਹੁਣ ਗੇਟ ਖੋਲਣ ਦੀ ਗੱਲ ਅਧਿਕਾਰੀ ਕਹਿ ਰਹੇ ਨੇ। ਜੇਕਰ ਹੰਗਾਮੇ ਤੋਂ ਪਹਿਲਾਂ ਹੀ ਇਹ ਗੇਟ ਖੋਲ ਦਿੰਦੇ ਤਾਂ ਇਹਨਾਂ ਦੀ ਵੀ ਬਚਦੀ ਸੀ, ਤਾਂ ਵਿਦਿਆਰਥੀ ਵੀ ਆਪਣਾ ਅੰਦਰ ਚਲਿਆ ਜਾਂਦਾ।
ਇਸ ਬੱਚੇ ਨੂੰ ਜ਼ਰੂਰ ਲੰਘਾਉਣਗੇ।
ਤਾਂ ਅਜਿਹੇ ਦੇ ਵਿੱਚ ਹੁਣ ਘੱਟੋ ਘੱਟ 1 ਘੰਟੇ ਦੇ ਹੰਗਾਮੇ ਤੋਂ ਬਾਅਦ ਇਹ ਗੇਟ ਖੋਲਿਆ ਜਾ ਰਿਹਾ।
ਲੰਘਾਇਆ ਜਾ ਰਿਹਾ, ਗੇਟ ਖੋਲਿਆ ਜਾ ਰਿਹਾ। ਇਹ ਦੇਖੋ,
ਵਿਦਿਆਰਥੀ ਦੇ ਕੋਲ ਆਇਡੈਂਟੀ ਕਾਰਡ ਸੀ, ਫਿਰ ਵੀ ਨਹੀਂ ਅੰਦਰ ਜਾਣ ਦਿੱਤਾ ਗਿਆ। ਤਾਂ ਅਜਿਹੇ ਦੇ ਵਿੱਚ ਹੁਣ ਗੇਟ ਖੋਲਿਆ ਗਿਆ। ਕਿਸ ਤਰੀਕੇ ਨਾਲ ਦੇ ਹੁਣ ਗੇਟ ਖੋਲਿਆ ਇਹਨਾਂ ਨੇ? ਤਾਂ ਇੱਥੇ
ਕੋਈ
ਨੰਬਰ ਹੋਸਟਲ। ਬਿਲਕੁਲ, ਤਾਂ ਇਸ ਵਕਤ ਤਸਵੀਰ ਅਸੀਂ ਤੁਹਾਡੇ ਨਾਲ
ਤਾਂ ਬਿਲਕੁਲ ਦੇਖੋ, ਹੁਣ ਹੰਗਾਮੇ ਤੋਂ ਬਾਅਦ ਇਹ ਗੇਟ ਖੋਲ੍ਹਿਆ ਗਿਆ। ਲੰਬੇ ਸਮੇਂ ਤੋਂ ਵਿਦਿਆਰਥਣ ਜਦੋਜਹਿਦ ਕਰ ਰਹੀ ਸੀ, ਤਾਂ ਫਿਰ ਸਵਾਲ ਜਵਾਬ ਜਦੋਂ ਅਧਿਕਾਰੀਆਂ ਨੂੰ ਹੋਏ ਤਾਂ ਫਿਰ ਉਹਨਾਂ ਨੂੰ ਵੀ ਇਸ ਲਈ ਝੁਕਣਾ ਪਿਆ ਕਿ ਇਹ ਵਿਦਿਆਰਥੀ ਅੰਦਰ ਜਾਣਗੇ। ਪਹਿਲਾਂ ਵਿਦਿਆਰਥੀਆਂ ਨੂੰ ਵੀ ਰੋਕਿਆ ਜਾ ਰਿਹਾ। ਹੰਗਾਮਾ ਵੱਡੇ ਪੱਧਰ ਤੇ ਚੱਲ ਰਿਹਾ, ਤਾਂ ਅਜਿਹੇ ਦੇ ਵਿੱਚ ਕਈ ਬਾਰਡਰ ਸੀਲ ਕਰਨ ਦੀ ਵੀ ਖਬਰ ਸਾਹਮਣੇ ਆ ਰਹੀ ਆ। chandigarh ਦੇ ਵਿੱਚ ਸਖਤੀ ਵੱਧ ਗਈ ਆ। ਪੰਜਾਬ ਯੂਨੀਵਰਸਿਟੀ ਦਾ 2 ਨੰਬਰ ਇਹ ਗੇਟ ਹੈ।